ना बात करूं मैं तब की, ना बात करूं मैं अब की, अगर श्री गोविंद सिंह ना होते तो सुन्नत होती सबकी। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਖੜੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ ਤੇ ਇਸ ਟਾਈਮ ਜੋ ਇਹ ਜਗ੍ਹਾ ਹੈ, ਕੈਮਰਾ ਪਰਸਨ ਨੂੰ ਕਹੂੰਗੀ ਉਹ ਤੁਹਾਨੂੰ ਬਰੀਕੀ ਨਾਲ ਦਿਖਾਣ, ਕਿਉਂਕਿ ਆਪਾਂ ਬਿਲਕੁਲ ਠੰਡੇ ਬੁਰਜ ਦੀ ਬੈਕ ਸਾਈਡ ਖੜੇ ਹਾਂ। ਇਹ ਉਹ ਰਸਤਾ ਹੈ ਜਿੱਥੋਂ ਮੋਤੀ ਰਾਮ ਮਹਿਰਾ ਜੀ ਮੁਗਲ ਸਲਤਨਤ ਤੋਂ ਚੋਰੀ ਛੁਪ ਕੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕਰਦੇ ਸੀ। ਉਹਨਾਂ ਦੀ ਯਾਦਗਾਰ ਦੇ ਵਿੱਚ ਇਹ ਜਗ੍ਹਾ ਸਮਰਪਿਤ ਹੈ। ਇਤਿਹਾਸ ਸਾਫ਼ ਨਜ਼ਰ ਆ ਰਿਹਾ ਹੈ, ਲਿਖਿਆ ਹੈ। ਇੱਥੇ ਸੰਗਤ ਕਰੀਬ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚੀ ਹੈ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨ ਲਈ। ਇਤਿਹਾਸ ਤੁਸੀਂ ਆਪ ਪੜ੍ਹ ਵੀ ਸਕਦੇ ਹੋ, ਹਿੰਦੀ, ਇੰਗਲਿਸ਼, ਪੰਜਾਬੀ ਤਿੰਨ ਲੈਂਗੁਏਜ ਦੇ ਵਿੱਚ ਲਿਖਿਆ ਹੋਇਆ ਹੈ। ਇੱਥੇ ਜਿੰਨੀ ਵੀ ਸੰਗਤ ਆ ਰਹੀ ਹੈ, ਇਤਿਹਾਸ ਪੜ੍ਹ ਰਹੀ ਹੈ ਤੇ ਅੱਜ ਸੰਗਤ ਇੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਹੈ ਕਿਉਂਕਿ ਅੱਜ ਉਹ ਟਾਈਮ ਹੈ ਜਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਪੂਰੀ ਦੁਨੀਆ ਕਰ ਰਹੀ ਹੈ, ਕਿਉਂਕਿ ਉਹ ਟਾਈਮ, ਉਹ ਸਮਾਂ ਚੱਲ ਰਿਹਾ ਹੈ, ਪੋਹ ਦਾ ਮਹੀਨਾ ਚੱਲ ਰਿਹਾ ਹੈ ਜਦ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ ਦੇ ਵਿੱਚ ਚਿਣਵਾ ਦਿੱਤਾ ਗਿਆ ਸੀ ਤੇ ਉਹਨਾਂ ਨੇ ਸ਼ਹਾਦਤ ਦਿੱਤੀ ਸੀ। ਤੁਸੀਂ ਸ਼ਿਖਰ ਦੇਖ ਸਕਦੇ ਹੋ, ਨਾਲ ਹੀ ਠੰਡਾ ਬੁਰਜ ਹੈ। ਠੰਡੇ ਬੁਰਜ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਂਗੇ, ਸੰਗਤਾਂ ਨਾਲ ਵੀ ਜੁੜਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦੀ ਭਾਵਨਾਵਾਂ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਆਓ ਮੈਂ ਹੌਲੀ ਹੌਲੀ ਤਸਵੀਰ ਸਾਂਝਾ ਕਰਦੀ ਹਾਂ ਤੇ ਜਿੰਨਾ ਇਤਿਹਾਸ, ਜਿੰਨਾ ਸਾਨੂੰ ਪਤਾ, ਜਗ੍ਹਾ ਨੂੰ ਜਿੰਨੇ ਸ਼ਬਦਾਂ ਦੇ ਵਿੱਚ ਆਪਾਂ ਬਿਆਨ ਕਰ ਸਕਦੇ ਹਾਂ, ਉਹ ਤੁਹਾਨੂੰ ਦਿਖਾਉਣ ਦੀ ਮੈਂ ਕੋਸ਼ਿਸ਼ ਕਰੂੰਗੀ।
ਦੇਖ ਰਹੇ ਇੰਨੇ ਟੁੱਟ ਲੰਗਰ ਵਰਤਦੇ ਨੇ।
ਜੀ
ਇਹ ਲੰਗਰਾਂ ਦਾ ਇਦਾਂ ਹੈ ਕਿ ਹਰ ਕੋਈ ਪਿੰਡ ਪਿੰਡੋਂ ਆਪਣੇ ਆ ਕੇ ਕਿ ਇੱਕ ਬੱਚਿਆਂ ਦਾ ਜਿਹੜਾ ਭੋਗ ਦਾ ਜਿਹੜਾ ਪ੍ਰੋਗਰਾਮ ਹੁੰਦਾ, ਉਹਦੇ ਉਹਦੇ ਲੰਗਰ ਕਰਕੇ ਸੰਗਤਾਂ ਨੂੰ ਛਕਾਉਂਦੇ ਨੇ। ਇੱਥੇ ਦੁੱਧ ਦਾ ਲੰਗਰ ਬੱਚਿਆਂ ਦੀ ਰੂਹਾਂ ਨੂੰ ਪਿਆਇਆ ਜਾਂਦਾ, ਤਦ ਕਰਕੇ ਇੱਥੇ ਠੰਡੇ ਬੁਰਜ ਦੇ ਦੁੱਧ ਦਾ ਲੰਗਰ ਚੱਲਦਾ ਹੀ ਰਹਿੰਦਾ ਹੈ।
ਜੀ।
ਲੰਗਰ ਦੀ ਤੁਹਾਨੂੰ ਇੰਨੀ ਕੁ ਤੁਹਾਨੂੰ ਕਿਸੇ ਸੰਗਤ ਨੂੰ ਕਿਸੇ ਚੀਜ਼ ਦੀ ਲੰਗਰ ਦੀ ਕਮੀ ਨਹੀਂ ਆਊਗੀ। ਸੰਗਤ ਨੂੰ ਹੱਥ ਜੋੜ ਕੇ ਅੰਦਰ ਖਵਾਉਣਗੇ। ਇਸ ਕਰਕੇ ਇੱਥੇ ਬੱਚਿਆਂ ਦੇ ਲੰਗਰਾਂ ਦਾ ਵੀ ਇਸ ਕਰਕੇ ਪੁਰਾਣਾ ਚੱਲਦਾ ਬਹੁਤ।
ਅੰਦਰ ਥੜਾ ਸਾਹਿਬ ਵੀ ਬਣਿਆ ਹੋਇਆ, ਉੱਥੇ ਜਾ ਕੇ ਕਿੱਦਾਂ ਦੀ ਫੀਲਿੰਗ ਹੁੰਦੀ ਹੈ?
ਉੱਥੇ ਤੇ ਕੜਾਹ ਪ੍ਰਸ਼ਾਦ ਨੇ ਗੁਰੂ ਘਰ ਆਪਾਂ ਨਤਮਸਤਕ ਹੁੰਦੇ ਆ, ਅਰਦਾਸ ਕਰਦੇ ਆ ਤੇ ਅੰਦਰੋਂ ਭੋਗ ਲੱਗ ਜਾਂਦਾ ਹੈ। ਠੀਕ ਹੈ ਜੀ, ਉਹ ਉਹਦੀ ਉਹਦੇ ਕਰਕੇ ਕੜਾਹ ਪ੍ਰਸ਼ਾਦ ਬਣਦਾ ਜੀ। ਜਿਹੜਾ ਅੰਦਰ ਥੜਾ ਸਾਹਿਬ ਬਣਿਆ ਐਵੇਂ, ਉਹ ਥੜਾ ਸਾਹਿਬ ਬੱਚਿਆਂ ਦਾ ਹੀ ਯਾਦਗਿਰੀ ਦੇ ਉੱਤੇ ਹੀ ਬਣਿਆ ਹੈ। ਉਦੋਂ ਬਾਅਦ ਚੋਂ ਆ ਜਾਂਦਾ ਸਾਹਮਣੇ ਠੰਡਾ ਬੁਰਜ, ਉੱਥੇ ਮਾਤਾ ਜੀ ਨੂੰ ਕੈਦ ਕੀਤਾ ਹੋਇਆ ਸੀ ਨਾ, ਉਹ ਠੰਡਾ ਬੁਰਜ ਦੇ ਵਿੱਚ ਰੱਖਦੇ ਸੀ।
ਉੱਥੇ ਹੀ ਸਰੀਰ ਤਿਆਗਿਆ ਸੀ ਮਾਤਾ ਜੀ ਨੇ।
ਹਾਂਜੀ, ਉੱਥੇ ਹੀ ਸ਼ੀਸ਼ ਤਿਆਗ ਦਿੱਤਾ ਸੀ, ਉੱਥੇ ਹੀ ਸ਼ੀਸ਼ ਤਿਆਗ ਦਿੱਤਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਾਣਦੇ ਹਾਂ ਦਸ ਗੁਰੂ ਸਾਹਿਬਾਨ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਉਹਨਾਂ ਦੇ ਸੁਪੁੱਤਰ ਚਾਰ ਸਾਹਿਬਜ਼ਾਦੇ, ਉਹਨਾਂ ਚੋਂ ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਨੀਹਾਂ 'ਚ ਚਿਣਾਇਆ ਗਿਆ। ਉਹ ਸਾਹਮਣੇ ਠੰਡਾ ਬੁਰਜ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਆਪਣਾ ਮੋਹ ਵਿਖਾਇਆ ਗੁਰੂ ਸਿੱਖਾਂ ਨੂੰ ਗੁਰਸਿੱਖ ਨਾਲ ਜੋੜਨ ਦੀ, ਸਰਬੱਤ ਦਾ ਭਲਾ ਕਰਨ ਦਾ ਮੰਗਿਆ, ਵਾਹਿਗੁਰੂ ਦੀ ਕਿਰਪਾ ਕੀਤੀ। ਉਹਨਾਂ ਨੇ ਅਕਾਲ ਪੁਰਖ ਦਾ ਭਾਣਾ ਮੰਨਦੇ ਹੋਏ ਠੰਡੇ ਬੁਰਜ ਵਿੱਚ ਠੰਡ ਦੀਆਂ ਰਾਤਾਂ ਕੱਟਦੇ ਹੋਏ ਸ਼ਹੀਦੀਆਂ ਪ੍ਰਾਪਤ ਕੀਤੀਆਂ, ਗੁਰਸਿੱਖਾਂ ਨੂੰ ਨਵਾਂ ਇਤਿਹਾਸ ਬਖਸ਼ਿਆ, ਹਰ ਵੇਲੇ ਵਾਹਿਗੁਰੂ ਵਾਹਿਗੁਰੂ ਕਰਨ ਦਾ ਸਿਮਰਨ ਬਖਸ਼ਿਆ ਮੇਰੇ ਵਾਹਿਗੁਰੂ। ਇਸ ਇਤਿਹਾਸ ਤੋਂ ਵੱਧ ਹੋਰ ਅਸੀਂ ਕੁਛ ਨਹੀਂ ਕਹਿ ਸਕਦੇ ਜੀ।
ਜੀ।
ਬਸ ਇੱਥੇ ਵੇਖੀਦਾ ਵਾ, ਆਪਣੇ ਇਤਿਹਾਸ ਨੂੰ ਯਾਦ ਕਰੀਦਾ ਵਾ, ਅੱਖਾਂ 'ਚ ਹਰ ਵੇਲੇ ਹੰਝੂ ਵਗਦੇ ਨੇ,
ਤੇ ਛੋਟੀਆਂ ਜਿੰਦਾਂ ਤੇ ਵੱਡਾ ਸਾਕਾ, ਨਿੱਕੇ ਸਾਹਿਬਜ਼ਾਦਿਆਂ ਦੇ ਬੱਚਿਆਂ ਨੇ ਇੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀ, ਨੀਹਾਂ ਦੇ ਚਿਣਾਏ ਗਏ ਸੀ। ਠੀਕ ਹੈ ਜੀ। ਜਦੋਂ ਉਹਨਾਂ ਦੇ ਬੱਚਿਆਂ ਨੂੰ ਜਦੋਂ ਨੀਹਾਂ 'ਚ ਚਿਣਾ ਕੇ ਕੱਢ ਕੇ ਬਬਾਨਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਗਿਆ, ਉੱਥੇ ਵੀ ਉਹਨਾਂ ਦੇ ਜਿਹੜੇ ਡੈਡ ਬੋਡੀ ਸੀ ਉਹਨਾਂ ਨੂੰ ਸ਼ੇਰਾਂ ਨੇ ਰਾਖੀ ਕੀਤੀ। ਫਿਰ ਉਦੋਂ ਬਾਅਦ ਵਿੱਚ ਉੱਥੇ ਹੀ ਬ- ਬਵਾਨ ਸਜਾਇਆ ਗਿਆ ਗੁਰਦੁਆਰੇ 'ਚੋਂ। ਫਿਰ ਡੋਗਰਮਲ ਨੇ ਨੌ ਸੋਨੇ ਦੀਆਂ ਮੋਹਰਾਂ ਵਿਛਾ ਕੇ ਜੋਤੀ ਸਰੂਪ ਗੁਰਦੁਆਰੇ ਦੇ ਵਿੱਚ ਛੇ ਬਾਈ ਚਾਰ ਬਾਈ ਚਾਰ ਦਾ ਲੈ ਕੇ ਸ- ਪਤਾਬਿਆ, ਉਹਦੇ ਤੇ ਗੋਲਡਨ ਦੇ ਦਿੱਤੇ ਸੀ ਉਹਨਾਂ ਨੇ ਸਿੱਕੇ, ਤੇ ਫਿਰ ਜਾ ਕੇ ਉੱਥੇ ਸੰਸਕਾਰ ਕੀਤਾ ਗਿਆ। ਇਸ ਕਰਕੇ ਸਾਰੀ ਦੁਨੀਆ ਇੱਥੇ ਇੱਕ ਬੱਚਿਆਂ ਦਾ ਅਫਸੋਸ ਮਨਾਉਣ ਆਉਂਦੀਆਂ ਨੇ ਤੇ ਨਾਲੇ ਬੱਚਿਆਂ ਨੂੰ ਬੱਚਿਆਂ ਨਾਲ ਮਿਲਾਉਣ ਵਾਸਤੇ ਆਉਂਦੀਆਂ ਨੇ ਰੂਹਾਂ। ਅੱਜ ਵੀ ਕੋਈ ਅਜੇ ਵੀ ਜਦੋਂ ਕੋਈ ਥੱਲੇ ਦਰਸ਼ਨ ਭੋਰੇ ਸਾਹਿਬ ਕਰਨ ਜਾਂਦਾ ਹੋਵੇ, ਅੱਜ ਵੀ ਬੱਚੇ ਉੱਥੇ ਹਾਜ਼ਰ ਨਾਜ਼ਰ ਦਿਖਾਈ ਦਿੰਦੇ ਆ।
ਜੀ।
ਨਤਮਸਤਕ ਹੁੰਦੇ। ਠੰਡਾ ਬੁਰਜ, ਠੀਕ ਆ ਜੀ।
ਜੀ।
ਸਾਹਮਣੇ ਬਬਾਨਗੜ੍ਹ ਸਾਹਿਬ, ਜਿੱਥੇ ਸ਼ੇਰਾਂ ਨੇ ਰਾਖੀ ਕੀਤੀ।
ਜੀ।
ਗੁਰੂ ਸਾਹਿਬ ਦੇ ਬੱਚਿਆਂ ਨੂੰ ਮੁਗਲਾਂ ਨੇ ਇੱਥੇ ਆਪਣੇ ਵੱਲੋਂ ਸੁੱਟਤਾ ਸੀ ਮਾਰ ਕੇ, ਪਰ ਉਹ ਜਿਉਂਦੇ ਸੀ।
ਜੀ।
ਕੋਈ ਜਾਨਵਰ ਇੱਥੇ ਇੱਕ ਜੰਗਲ ਸੀਗਾ, ਇੱਥੇ ਇਹ ਚੀਜ਼ਾਂ ਨਹੀਂ ਸੀ ਜੋ ਅੱਜ ਤੁਸੀਂ ਵੇਖ ਰਹੇ ਹੋ।
ਜੀ।
ਉਦੋਂ ਜੰਗਲਾਤ ਏਰੀਆ ਸੀ ਇਹ, ਉੱਥੇ ਸ਼ੇਰਾਂ ਨੇ ਰਾਖੀ ਕੀਤੀ।
ਜੀ।
ਉੱਥੋਂ ਫਿਰ ਅਗਨ ਭੇਟ ਕਰਨ ਵਾਸਤੇ ਜੋਤੀ ਸਰੂਪ ਸਾਹਿਬ ਗੁਰਦੁਆਰਾ ਅੱਗੇ ਆ। ਇੱਧਰ ਮੋਤੀ ਮਹਿਰਾ ਜੀ, ਜਿਨ੍ਹਾਂ ਨੇ ਦੁੱਧ ਦੀ ਸੇਵਾ ਕੀਤੀ ਉਹਨਾਂ ਨੂੰ, ਉਹ ਇੱਧਰ ਇੱਧਰਲੇ ਬੰਨੇ ਜੀ ਆਪਣੇ ਸੱਜੇ ਹੱਥ।
ਸਮਾਰਕ ਤੇ ਹੁਣੇ ਬਣਿਆ ਮੈਨੂੰ ਲੱਗਦਾ ਨਵਾਂ, ਕਿੰਨਾ ਟਾਈਮ ਹੋਇਆ ਉਹਨੂੰ ਬਣੇ ਨੂੰ?
ਹਾਂਜੀ ਹਾਂਜੀ ਹਾਂਜੀ। ਇਹ ਜਿਉਂ-ਜਿਉਂ ਟਾਈਮ ਵੱਧਦਾ ਗਿਆ, ਤਿਉਂ-ਤਿਉਂ ਸੰਗਤਾਂ ਦੇ ਸਰੂਪ ਨੇ ਸਭ ਕੁਝ ਤੇ ਬਖਸ਼ੀ ਜਾ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਸੋ ਆਪ ਜੋ Headlines24 ਜੋ ਆਪ ਦੇਖ ਰਹੇ ਹੋ ਔਰ ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ ਜੋ ਇਸ ਟਾਈਮ ਆਪ ਠੰਡੇ ਬੁਰਜ ਦੇ ਕੋਲ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ ਹੋ ਔਰ ਆਪ ਜੀਆਂ ਦਾ ਇੱਥੇ ਸਵਾਗਤ ਹੈ। ਇਹ ਜੋ ਇੱਥੋਂ ਦੀ ਪਾਵਨ ਧਰਤੀ ਹੈ, ਧੰਨ ਧੰਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਇੱਥੇ ਆ ਕੇ ਸੂਬਾ ਸਰਹੰਦ ਨੇ ਇਸ ਠੰਡੇ ਬੁਰਜ ਦੇ ਉੱਪਰ ਉਹਨਾਂ ਨੇ ਇੱਥੇ ਕੈਦ ਕਰਕੇ ਰੱਖਿਆ ਸੀ।
ਉਸ ਟਾਈਮ ਤੇ ਬਰਫੀਲੀਆਂ ਹਵਾਵਾਂ, ਇਹ ਇੱਕ ਨਦੀ ਦੇ ਕਿਨਾਰੇ ਉੱਤੇ ਠੰਡਾ ਬੁਰਜ ਬਣਾਇਆ ਸੀ ਉਸ ਟਾਈਮ ਤੇ ਕਿ ਜਦੋਂ ਰਾਜਾ ਇੱਥੇ ਆ ਕੇ ਬੈਠਦਾ ਸੀ ਤੇ ਠੰਡੀ ਹਵਾ ਇਸ ਨਦੀ ਦੇ ਵਿੱਚੋਂ ਨਿਕਲ ਕੇ ਉਸ ਠੰਡੇ ਬੁਰਜ ਦੇ ਵਿੱਚ ਠੰਡੀਆਂ ਹਵਾਵਾਂ ਪੈਂਦੀਆਂ ਸਨ ਔਰ ਹਵਾਵਾਂ ਦਾ ਆਨੰਦ ਲੈਂਦੇ ਸੀ। ਇਸੇ ਹੀ ਐਸ ਮੌਸਮ ਦੇ ਵਿੱਚ ਦਸੰਬਰ ਦੀ ਮਹੀਨਾ ਸੀ ਜਦੋਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਉਹਨਾਂ ਨੇ ਠੰਡੇ ਬੁਰਜ ਦੇ ਉੱਪਰ ਕੈਦ ਰੱਖਿਆ। ਭਾਈ ਮੋ ਭਾਈ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਆ ਕੇ ਇੱਥੇ ਦੁੱਧ ਦੀ ਸੇਵਾ ਕੀਤੀ, ਬਹੁਤ ਹੀ ਤਨੋਂ ਮਨੋਂ ਉਹਨਾਂ ਦਾ ਤਹਿ ਦਿਲ ਤੋਂ ਪਤਾ ਨਹੀਂ ਕਿੰਨਾ ਕੁ ਮਨ ਦੇ ਵਿੱਚ ਸਤਿਕਾਰ ਨਿਕਲ ਰਿਹਾ ਹੈ ਕਿ ਜਿਨ੍ਹਾਂ ਨੇ ਉਸ ਟਾਈਮ ਭੁੱਖੇ ਪਿਆਸੇ ਉਹਨਾਂ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਆ ਕੇ ਦੁੱਧ ਪਿਆਇਆ। ਔਰ ਮੁਗਲ ਸਲਤਨਤ ਜੋ ਜਿਹੜੀ ਸੀਗੀ, ਉਹਨੇ ਆਪਣਾ ਇੱਥੇ ਆ ਕੇ ਜੋ ਯੋਗਦਾਨ ਪਾਇਆ। ਮੋਤੀ ਰਾਮ ਮਹਿਰਾ ਜੀ ਨੇ ਉਹਨਾਂ ਸਿਪਾਹੀਆਂ ਨੂੰ, ਜਦੋਂ ਪਹਿਰਾ ਲੱਗਾ ਹੋਇਆ ਸੀ, ਪਹਿਰੇ ਤੇ ਰਹਿੰਦੇ ਹੋਏ ਸਿਪਾਹੀਆਂ ਨੂੰ ਆਪਣੇ ਜੇਵਰਾਤ ਦਿੱਤੇ ਤੇ ਮਾਤਾ ਗੁਜਰ ਕੌਰ ਜੀ ਤੇ ਬੱਚਿਆਂ ਨੂੰ ਦੁੱਧ ਪਿਆਇਆ। ਇਸੇ ਤਰ੍ਹਾਂ ਹੀ ਇੱਥੇ ਪੇਸ਼ੀਆਂ ਚੱਲਦੀਆਂ ਰਹੀਆਂ। ਆਖਿਰਕਾਰ ਸੂਬਾ ਸਰਹੰਦ ਨੇ ਇੱਥੇ ਹੀ ਨਾਲ ਹੀ ਜਿਹੜਾ ਉਹਦਾ ਤਖਤ ਬਣਿਆ ਹੋਇਆ ਸੀ, ਉੱਥੇ ਸ਼ਰਾ ਲਾ ਕੇ ਉਹਨਾਂ ਨੂੰ ਸਜ਼ਾਏ ਮੌਤ ਨੀਹਾਂ ਦੇ ਵਿੱਚ ਚਿਣਨ ਦਾ ਹੁਕਮ ਫਰਮਾਨ ਜਾਰੀ ਕੀਤਾ। ਦੀਵਾਨ ਸੁੱਚਾ ਨੰਦ ਵੀ ਉੱਥੇ ਮੌਜੂਦ ਸੀ ਔਰ ਬੜੇ ਵੱਧ ਤੋਂ ਵੱਧ ਜੋ ਇਸ ਟਾਈਮ ਉੱਥੇ ਯੋਧੇ ਵੀ ਸ਼ਾਮਲ ਸਨ, ਲੇਕਿਨ ਕਿਸੇ ਨੇ ਵੀ ਹਾਂ ਦਾ ਨਾਰਾ ਨਹੀਂ ਮਾਰਿਆ। ਹਾਂ ਦਾ ਨਾਰਾ ਮਾਰਿਆ ਤੋ ਮਲੇਰਕੋਟਲੇ ਦੇ ਜੋ ਉੱਥੋਂ ਦੇ ਸੂਬੇਦਾਰ ਸੀ, ਉਹਨਾਂ ਨੇ ਹਾਂ ਦਾ ਨਾਰਾ ਹਾਂ ਦਾ ਨਾਰਾ ਮਾਰਿਆ ਸੀ। ਜਦੋਂ ਕਿਹਾ ਸੀ, ਸੂਬੇ ਸਰਹੰਦ ਨੇ ਕਹਿ ਦਿੱਤਾ ਕਿ ਤੇਰੇ ਭਰਾ ਨੂੰ ਇਸ ਨੇ ਕਤਲ ਕੀਤਾ ਹੈ, ਤੂੰ ਇਹਨਾਂ ਬੱਚਿਆਂ ਦੇ ਕੋਲੋਂ ਆਪਣਾ ਬਦਲਾ ਲੈ ਲੈ। ਲੇਕਿਨ ਜਦੋਂ ਨਵਾਬ ਮਲੇਰਕੋਟਲਾ ਨੇ ਕਿਹਾ, ਇੱਕ ਬਾਪ ਦਾ ਬਦਲਾ ਬੱਚਿਆਂ ਕੋਲੋਂ ਲੈਣਾ ਸਾਡੇ ਜੋ ਸ਼ਰ੍ਹਾ ਦੇ ਵਿੱਚ ਨਹੀਂ ਹੈ ਔਰ ਨਾ ਹੀ ਅਸੀਂ ਬਦਲਾ ਲੈ ਸਕਦੇ ਹਾਂ, ਸੋ ਉਹਨਾਂ ਨੇ ਹੀ ਹਾਂ ਦਾ ਨਾਰਾ ਮਾਰਿਆ ਸੀ। ਔਰ ਇਹ ਉਹ ਪਾਵਨ ਅਸਥਾਨ ਹੈ ਜਿੱਥੇ ਧੰਨ ਧੰਨ ਮਾਤਾ ਗੁਜਰ ਕੌਰ ਤੇ ਮਾਤਾ ਛੋਟੇ ਸਾਹਿਬਜ਼ਾਦੇ ਇੱਥੇ ਸ਼ਹੀਦ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ, ਨੀਹਾਂ ਦੇ ਵਿੱਚ ਚਿਣਾਇਆ ਗਿਆ। ਔਰ ਇੱਥੇ ਆ ਕੇ ਹਰ ਸਾਲ ਦੇ ਸਾਲ ਅਸੀਂ ਦਰਸ਼ਨ ਕਰਨ ਆਉਂਦੇ ਹਾਂ। ਇੱਕ ਮਨ ਦੇ ਵਿੱਚ ਇਹੋ ਜਿਹਾ ਕੀ ਕਹੋ, ਆਪਾਂ ਕੁਝ ਕਹਿ ਨਹੀਂ ਸਕਦੇ, ਸਾਡੇ ਕੋਲੋਂ ਬਿਆਨ ਨਹੀਂ ਹੋ ਰਹੇ, ਸ਼ਬਦ ਬਿਆਨ ਨਹੀਂ ਹੋ ਰਹੇ ਜਦੋਂ ਅਸੀਂ ਆ ਕੇ ਇੱਥੇ ਦਰਸ਼ਨ ਕਰ ਰਹੇ ਹਾਂ। ਔਰ ਸਾਨੂੰ ਇੱਕ ਸਕੂਨ ਵੀ ਮਿਲਦਾ ਹੈ। ਛੋਟੇ ਛੋਟੇ ਬੱਚਿਆਂ ਨੇ ਕਿਸ ਤਰ੍ਹਾਂ ਇੱਥੇ ਔਰ ਸ਼ਹਾਦਤ ਦਿੱਤੀ, ਸੂਬਾ ਸਰਹੰਦ ਦੀ ਈਨ ਨਾ ਮੰਨੀ। ਅੱਜ ਜੋ ਵੀ ਇਸ ਸੰਸਾਰ ਦੇ ਵਿੱਚ ਹੋ ਰਿਹਾ ਹੈ, ਔਰ ਜੇਕਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਟਾਈਮ ਤੇ ਇਹ ਕੁਰਬਾਨੀ, ਇਹ ਬੱਚਿਆਂ ਦੀ ਕੁਰਬਾਨੀ ਨਾ ਹੋਈ ਹੁੰਦੀ ਤਾਂ ਇੱਥੇ ਅੱਜ ਸਿਸਟਮ ਹੋਰ ਹੀ ਹੋਣਾ ਸੀ, ਸਾਰਾ ਮੁਸਲਮ ਧਰਮ ਹੀ ਹੋਣਾ ਸੀਗਾ। ਉਹਨਾਂ ਨੇ ਧਰਮ ਦੀ ਖਾਤਰ ਪਹਿਲੋਂ ਸਰਬੰਸ ਵਾਰ ਦਿੱਤਾ, ਪਹਿਲੋਂ ਪਿਤਾ ਵਾਰਿਆ, ਫਿਰ ਪੁੱਤ ਵਾਰੇ, ਫਿਰ ਆਪਾ ਆਪ ਵਾਰਿਆ।
ਸਰਬੰਸ ਵਾਰ।
ਔਰ ਇਹਨਾਂ ਬੱਚਿਆਂ ਦੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੀ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ, ਲਾਸਾਨੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਸੋ ਇੰਨੀਆਂ ਗੱਲਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ।
ਸਾਹਿਬਜ਼ਾਦੇ ਸੀ ਇੱਥੇ ਹੀ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਜੀ। ਬਾਬਾ ਗੁਰੂ ਨਾਨਕ ਦੇਵ ਜੀ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਸਾਰਾ ਪਰਿਵਾਰ ਵਾਰਿਆ ਗਿਆ ਸੀ, ਸਰਬੰਸ ਵਾਰਿਆ ਗਿਆ ਸੀ ਜੀ।
ਆਪਾਂ ਕਿਸ ਜਗ੍ਹਾ ਤੇ ਖੜੇ ਹਾਂ?
ਆਪਾਂ ਸਰਹੰਦ ਗੁਰਦੁਆਰੇ ਵਿੱਚ ਖੜ੍ਹੇ ਹਾਂ, ਫਤਿਹਗੜ੍ਹ ਸਾਹਿਬ।
ਜੀ, ਤੇ ਇੱਥੇ ਆਪਾਂ ਕੀ ਕੁਝ ਦੇਖਦੇ ਹਾਂ ਜਦ ਆਪਾਂ ਐਂਟਰ ਹੁੰਨੇ ਆ?
ਹਾਂਜੀ। ਐਨ ਇੱਥੇ ਬਹੁਤ ਗੁਰਦੁਆਰੇ ਨੇ ਜੀ, ਬਹੁਤ ਇਤਿਹਾਸ ਹੈ ਜੀ।
ਕੌਣ ਕਿਹੜੇ ਕਿਹੜੇ ਗੁਰਦੁਆਰੇ ਨੇ, ਕੀ ਇਤਿਹਾਸ?
ਠੰਡਾ ਬੁਰਜ ਜੀ, ਜੋਤੀ ਸਰੂਪ ਗੁਰਦੁਆਰਾ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ ਦਾ ਗੁਰਦੁਆਰਾ ਹੈ ਜੀ ਉੱਥੇ, ਸਿਰਾਂ ਵਾਲਾ ਗੁਰਦੁਆਰਾ ਹੈ ਜੀ।
ਠੰਡੇ ਬੁਰਜ ਦਾ ਕੀ ਇਤਿਹਾਸ ਹੈ?
ਉਹ ਨਹੀਂ ਪਤਾ ਜੀ।
ਜੀ, ਠੰਡੇ ਬੁਰਜ ਦਾ ਕੀ ਇਤਿਹਾਸ ਹੈ?
ਠੰਡੇ ਬੁਰਜ 'ਚ ਮਾਤਾ ਗੁਜਰ ਕੌਰ ਜੀ ਕੈਦ ਕਰਕੇ ਰੱਖੀ ਸੀ ਅਤੇ ਦੋ ਦੋਨੋਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਰੱਖੇ ਸੀ।
ਹੂੰ ਹੂੰ ਆਪਾਂ ਕਿਸ ਜਗ੍ਹਾ ਤੇ ਇਸ ਟਾਈਮ ਖੜੇ ਹਾਂ?
ਅਤੇ ਇੱਥੇ ਕਚਹਿਰੀ ਲੱਗੀ ਸੀ, ਇਸ 'ਤੇ ਇਸ ਜਗ੍ਹਾ 'ਤੇ ਖੜ੍ਹੇ।
ਹੂੰ ਕਿਹੜੀ ਜਗ੍ਹਾ ਹੈ?
ਕਚਹਿਰੀਆਂ ਜੀ,
ਕਿਹੜੀ ਕਚਹਿਰੀ?
ਜਿੱਥੇ ਦੋ ਸਾਹਿਬਜ਼ਾਦੇ ਦੋ ਫੈਸਲਾ ਸੁਣਾਇਆ ਗਿਆ ਸੀ ਕਿ ਤੁਹਾਨੂੰ ਦੀਵਾਰ ਵਿੱਚ ਚਿਣ ਦਿੱਤਾ ਜਾਏਗਾ।
ਕੀ ਫੈਸਲਾ ਸੁਣਾਇਆ ਗਿਆ ਸੀ? ਠੀਕ ਹੈ। ਆਪਾਂ ਹੱਸਣ ਆਏ ਆ, ਪਤਾ ਨਹੀਂ ਜਗ੍ਹਾ ਦਾ ਇਤਿਹਾਸ ਕੀ ਹੈ। ਆ ਯੂਥ ਹੈ, ਦੰਦ ਕੱਢ ਕੇ ਜਾ ਰਹੇ ਆ, ਮਾਈਕ ਅੱਗੇ ਬੋਲਣ ਦਾ ਪਤਾ ਨਹੀਂ।
ਹਾਂਜੀ। ਇਹਨਾਂ ਨਹੀਂ ਜੀ, ਇਹਨਾਂ ਨੂੰ ਕੋਈ ਪਤਾ ਨਹੀਂ, ਇਹ ਤਾਂ ਬਸ ਇਕੱਲੇ ਉਹ ਉਹਦੇ ਵਾਲੀ ਹੈ, ਇਹਨਾਂ ਨੂੰ ਕੋਈ ਨੌਲੇਜ ਨਹੀਂ।
ਜਦ ਆਪਾਂ ਠੰਡੇ ਬੁਰਜ ਅੰਦਰ ਜਾਂਦੇ ਆ, ਕਿਸ ਤਰ੍ਹਾਂ ਦਾ ਅ, ਉਹ ਕਹਿੰਦੇ ਨਾ ਕਿ ਅਹਿਸਾਸ ਹੁੰਦਾ ਹੈ?
मैडम, कोई कमेंट नहीं मेरा।
शांत वातावरण, शांत वातावरण रहता है, खुशी मिलती है।
ਹਾਂਜੀ, ਖੁਸ਼ੀ ਵਾਲੀ। ਇਸ ਜਗ੍ਹਾ ਤੇ ਆਪਾਂ ਕਿਉਂ ਆਉਂਦੇ ਹਾਂ?
मन शांति के लिए आते, संतुष्टि होने के लिए।
कहाँ से आए हो?
गोविंदगढ़ से।
इतिहास पढ़ा है थोड़ा, जानते हैं आप इसके बारे में?
मैडम, इसके बारे में।
आप जानते हैं इसके बारे में?
पढ़ा है मैंने, थोड़ा सुना है इतिहास के बारे में।
क्या सुना है?
जो साहिबजादे थे उन्हों उनको ये मुगल बादशाह को से उनको शहीद दीवारों में चिनवा दिए थे। उनकी शहीदी के लिए हम यहाँ पे उनको नमन करने के लिए आते हैं। थोड़ा मन को शांति मिलती है, अपने भी अपने को भी देशभक्त का कुछ जज्बा जगता है दिल में।
ਕਿਹੜੀ ਜਗ੍ਹਾ ਤੇ ਖੜੇ ਹੋ ਪਤਾ?
ਆਹ ਠੰਡੇ ਬੁਰਜ ਦੇ ਪਿੱਛੇ ਜਗ੍ਹਾ ਤੇ ਖੜੇ।
ਅੱਛਾ, ਠੰਡੇ ਬੁਰਜ 'ਚ ਕੀ ਹੋਇਆ ਸੀ?
ਇਹਨੇ ਛੋਟੇ ਸਾਹਿਬਜ਼ਾਦਿਆਂ ਦੀ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ।
ਕਿੰਨੇ ਦਿਨ ਰੱਖਿਆ ਗਿਆ ਸੀ?
ਕਿੰਨੇ ਦਿਨ ਹੋਏ ਸੀ?
ਪਤਾ ਨਹੀਂ।
ਸ਼ਹੀਦ ਕਿਸ ਤਰੀਕ ਨੂੰ ਹੋਏ ਸੀ? ਦੰਦ ਕੱਢਣ ਆਏ ਆਪਾਂ।
ਅਠਾਈ ਤਰੀਕ ਨੂੰ।
ਤੇ ਹੋਰ ਕੀ ਇਤਿਹਾਸ ਹੈ?
ਇਤਿਹਾਸ ਤਾਂ ਬਹੁਤ ਹੈ ਜੀ।
ਕੀ ਕੀ ਹੈ ਦੱਸੋ। ਹਾਂਜੀ, ਦੱਸੋ ਕਿੰਨੀ ਤਰੀਕ ਨੂੰ ਸ਼ਹੀਦ ਹੋਏ ਸੀ? ਇਹ ਇਹ ਦੇਖ ਸਕਦੇ ਹੋ ਤੁਸੀਂ, ਮੌਕੇ ਦੀ ਤਸਵੀਰ ਹੈ। ਮੈਂ ਨਹੀਂ ਚਾਹੁੰਦੀ ਸੀ ਕਿ ਮੈਂ ਬੱਚਿਆਂ ਨੂੰ ਇਸ ਤਰੀਕੇ ਪੁੱਛੂੰਗੀ, ਕਿਉਂਕਿ ਇੱਥੇ ਤਾਂ ਬੋਰਡ ਵੀ ਲੱਗੇ ਹੈ ਤੇ ਜਿੰਨੇ ਵੀ ਸੂਝਵਾਨ ਬੰਦੇ ਇੱਥੇ ਆ ਰਹੇ ਨੇ ਉਹ ਸਾਰੇ ਦੱਸ ਵੀ ਰਹੇ ਆ। ਕਈ ਅ, ਬੱਚੇ ਇੱਦਾਂ ਦੇ ਨੇ ਜੋ ਆਪਣੀ ਫੈਮਿਲੀ ਤੋਂ ਪੁੱਛਦੇ ਪਏ, ਪਾਪਾ ਇਹ ਕਿਹੜੀ ਜਗ੍ਹਾ ਹੈ, ਆਪਾਂ ਕਿੱਥੇ ਖੜੇ ਆ, ਕੀ ਇਤਿਹਾਸ। ਤੇ ਕਈ ਤਸਵੀਰ ਇਹ ਹੈ, ਮੈਂ ਨਹੀਂ ਚਾਹੁੰਦੀ ਸੀ, ਮੈਂ ਦੇਖਿਆ ਵੀ ਹੈ, ਬਟ ਮੈਨੂੰ ਨਹੀਂ ਸੀ ਕਿ ਮੈਂ ਕੈਮਰੇ ਮੂਹਰੇ ਲੈ ਕੇ ਆਉਂਗੀ, ਬਟ ਜੋ ਹੈ ਤੁਹਾਡੇ ਸਾਹਮਣੇ ਹੈ।
ਸਾਨੂੰ ਬਹੁਤ ਵਧੀਆ ਫੀਲ ਹੋਈ ਜੀ ਇੱਥੇ ਆ ਕੇ।
ਜੀ।
ਮੈਂ ਦੂਜੀ ਵਾਰ ਆ ਰਹੀ ਹਾਂ ਇੱਥੇ।
ਜੀ।
ਮੈਨੂੰ ਬਹੁਤ ਵਧੀਆ ਲੱਗਿਆ, ਬੱਚਿਆਂ ਨੂੰ ਦਿਖਾਉਣ ਆਇਆ ਸੀ ਆਪਦਿਆਂ ਨੂੰ।
ਜੀ।
ਹਾਂਜੀ, ਵੀ ਦੇਖੋ ਆ ਕੇ ਆਪਾਂ ਆਪਣਾ ਇਤਿਹਾਸ ਬਾਰੇ ਸਾਰਿਆਂ ਨੂੰ, ਬੱਚਿਆਂ ਨੂੰ ਬਹੁਤ ਵਧੀਆ ਲੱਗਿਆ ਆ ਕੇ।
ਜੀ।
ਬਹੁਤ ਵਧੀਆ।
ਬੱਚਿਆਂ ਨੂੰ ਕਿੰਨਾ ਕੁ ਇਤਿਹਾਸ ਬਾਰੇ ਦੱਸ ਰਹੇ ਹੋ?
ਬੱਚਿਆਂ ਨੂੰ ਦਿਖਾਉਣ ਵਾਸਤੇ।
ਬਹੁਤ ਜ਼ਿਆਦਾ ਜੀ, ਜਿਹੜਾ ਸਾਡਾ ਪੁਰਾਣਾ ਇਤਿਹਾਸ ਆ ਕਿ ਜਿਹੜੇ ਸਾਡੇ ਅੱਜ ਦੀ ਪੀੜ੍ਹੀ ਨੂੰ ਨਹੀਂ ਮਤਲਬ ਪਤਾ, ਅਤੇ ਇੱਥੇ ਮਤਲਬ ਉਹਨਾਂ ਦੇ ਬੱਚੇ ਪੇਰੈਂਟਸ ਨੂੰ ਇੱਥੇ ਲਿਆਉਣਾ ਚਾਹੀਦਾ। ਇੱਥੇ ਸਾਰਾ ਪੁਰਾਣਾ ਇਤਿਹਾਸ ਆ, ਉਹ ਉਹਨਾਂ ਦੱਸਣਾ ਚਾਹੀਦਾ ਔਰ ਦਿਖਾਉਣਾ ਚਾਹੀਦਾ ਮੌਕੇ 'ਤੇ ਆ ਕੇ।
ਹੁਣ ਬੱਚਿਆਂ ਨੂੰ ਦਿਖਾਉਣ ਵਾਸਤੇ।
ਹੁਣ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਏ, ਛੁੱਟੀਆਂ ਪਈਆਂ ਅਤੇ ਇਹਨਾਂ ਨੂੰ ਇੱਥੇ ਲੈ ਕੇ ਆਏ ਹਾਂ, ਸਾਰੇ ਬ ਦੱਸਦੇ ਪਏ ਆ ਮਹਾਰਾਜ ਜੀ ਬਾਰੇ, ਮਾਤਾ ਜੀ ਬਾਰੇ, ਫਿਰ ਇੱਧਰ ਮੋਤੀ ਰਾਮ ਜੀ ਬਾਰੇ, ਅਤੇ ਬਹੁਤ ਵਧੀਆ ਲੱਗਾ ਪੁਰਾਣਾ ਇਤਿਹਾਸ ਦੇਖ ਕੇ।
ਜਿਹੜਾ ਪਿਛੋਕੜ ਆ, ਬੱਚਿਆਂ ਨੂੰ ਇੱਥੇ ਜ਼ਿਆਦਾ ਜ਼ਿਆਦਾ ਲਿਆਉਣਾ ਚਾਹੀਦਾ ਔਰ ਇੱਥੇ ਦੱਸਣਾ ਚਾਹੀਦਾ ਕਿ ਸਾਡੇ ਬਜ਼ੁਰਗਾਂ ਨੇ, ਸਾਡੇ ਜੋ ਗੁਰੂ ਮਹਾਰਾਜ ਸੀ, ਉਹਨਾਂ ਦੇ ਬੱਚਿਆਂ ਨੇ, ਸਾਡੇ ਪੀਰ ਪੈਗੰਬਰਾਂ ਨੇ ਕੀ ਕੀਤਾ ਇੱਥੇ।
ਜੀ।
ਔਰ ਉਹਦੇ ਬਾਰੇ ਜੇ ਆਪਾਂ ਬੱਚਿਆਂ ਨੂੰ ਜਾਗਰਤ ਕਰਾਂਗੇ ਤੇ ਅਗਾਂਹ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇਗਾ ਕਿ ਸਾਡੇ ਜੋ ਬਜ਼ੁਰਗ ਸੀ, ਜੋ ਸਾਡੇ ਗੁਰੂ ਸੀ, ਮਹਾਰਾਜ ਸੀ, ਜੋ ਉਹਨਾਂ ਦੇ ਬੱਚੇ ਸੀ, ਉਹਨਾਂ ਨੇ ਸਾਡੀ ਕੌਮ ਵਾਸਤੇ ਕੀ ਕੀਤਾ।
ਅੱਛਾ, ਨੇੜੇ ਤੇੜੇ ਆਪਾਂ ਜਦ ਉਤਰਦੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਅ, ਦੀ ਧਰਤੀ ਤੇ ਆਪਾਂ ਪੈਰ ਧਰਦੇ ਹਾਂ, ਨਾਲੋਂ ਨਾਲ ਆਪਾਂ ਕਿੰਨੇ ਕੁ ਗੁਰਦੁਆਰਾ ਸਾਹਿਬ ਦੇਖ ਲੈਂਦੇ ਹਾਂ, ਜਾਂ ਇੱਥੇ ਜੋ ਖੜ੍ਹੇ ਹਾਂ ਆਪਾਂ ਠੰਡੇ ਬੁਰਜ ਅੰਦਰ ਜਾਂਦੇ ਹਾਂ, ਉਸ ਟਾਈਮ ਕਿਸ ਤਰ੍ਹਾਂ ਦੇ ਜਜ਼ਬਾਤ ਹੁੰਦੇ ਨੇ?
ਦੇਖੋ, ਜਿਹੜਾ ਦੂਰੋਂ ਆਉਂਦਾ, ਜਿਵੇਂ ਅਸੀਂ ਬਟਾਲੇ ਤੋਂ ਆਏ ਹਾਂ, ਉਹ ਤਕਰੀਬਨ ਤਿੰਨ ਤੋਂ ਚਾਰ ਗੁਰਦੁਆਰੇ ਵੇ ਵੇਖ ਸਕਦਾ।
ਜੀ।
ਉੱਦਾਂ ਅਮੂਮਨ ਜੋ ਮੇਲੇ ਦੇ ਦੌਰਾਨ, ਮਤਲਬ ਮਹਾਰਾਜ ਦਾ ਜਿਵੇਂ ਸ਼ਹੀਦੀ ਦਿਹਾੜੇ ਆਉਣ ਡੇ ਆ, ਇਹਦੇ ਦੌਰਾਨ ਜੇ ਮਤਲਬ ਇਹਦੇ ਦੌਰਾਨ ਦੇਖਿਆ ਜਾਵੇ ਤਾਂ ਦੋ ਤੋਂ ਤਿੰਨ ਗੁਰਦੁਆਰੇ ਵੇਖ ਸਕਦਾ, ਕਿਉਂਕਿ ਸੰਗਤ ਜ਼ਿਆਦਾ ਇਹ ਚੀਜ਼ ਹੈ।
ਅੱਛਾ, ਤੇ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਆਪਾਂ ਦੇਖ ਸਕਦੇ ਹਾਂ ਨਾਲ ਨਾਲ ਜਿੱਦਾਂ ਉਤਰਦੇ ਹਾਂ?
ਆਪਣਾ ਇਹ ਹੈ ਜੋਤੀ ਸਰੂਪ ਗੁਰਦੁਆਰਾ ਸਾਹਿਬ ਔਰ ਇਹ ਠੰਡਾ ਬੁਰਜ ਸਾਹਿਬ ਔਰ ਮੋਤੀ ਮਹਿਰਾ ਗੁਰਦੁਆਰਾ ਸਾਹਿਬ, ਜੋ ਹੈ ਤਿੰਨ ਗੁਰਦੁਆਰੇ ਆਪਾਂ ਆਸਾਨੀ ਨਾਲ ਵੇਖ ਸਕਦੇ ਹਾਂ।
ਜੀ। ਜੀ। ਜੀ, ਤੇ ਸੰਗਤ ਲੱਖਾਂ ਦੇ ਹਿਸਾਬ ਨਾਲ ਅੱਜ ਆਈ ਹੋਈ ਹੈ।
ਲੱਖਾਂ ਦੇ ਹਿਸਾਬ ਨਾਲ, ਹਾਂ, ਸੰਗਤ ਦੀ ਸ਼ਰਧਾ ਬਹੁਤ ਆ, ਲੱਖਾਂ ਦੇ ਹਿਸਾਬ ਨਾਲ ਆਉਂਦੀ ਸੰਗਤ।
ਜੀ। ਅੱਛਾ, ਇੱਕ ਚੀਜ਼ ਹੋਰ ਇੱਥੇ ਹੈ ਨਾ ਕਿ ਅ, ਜਿਹੜੇ ਯੂਥ ਵੀ ਆ ਰਹੇ ਆ ਉਹ ਸਿਰਫ ਟੂਰਿਜ਼ਮ ਲਈ ਆ ਰਹੇ ਆ, ਸਿਰਫ ਕਹਿੰਦੇ ਯਾਤਰਾ ਕਰਨ ਲਈ ਆ ਰਹੇ ਆ। ਉਹਨਾਂ ਨੂੰ ਇਤਿਹਾਸ ਬਾਰੇ ਪੁੱਛੋ ਦੰਦ ਕੱਢ ਕੇ ਅੱਗੇ ਜਾ ਰਹੇ ਆ। ਇਸ ਜਗ੍ਹਾ ਤੇ ਆ ਕੇ ਇਹ ਚੀਜ਼ ਬਣਦੀ ਹੈ ਜਿੱਥੇ ਆ ਕੇ ਮਤਲਬ ਦਿਲ ਮਤਲਬ ਜਜ਼ਬਾਤ ਨਹੀਂ, ਮੈਨੂੰ ਸ਼ਬਦ ਨਹੀਂ ਆ ਰਹੇ ਕਿ ਮੈਂ ਕਿਵੇਂ ਦੱਸਾਂ। ਇਤਿਹਾਸ ਪੜ੍ਹ ਕੇ ਹੀ ਰੋਣਾ ਆ ਜਾਂਦਾ।
ਵੇਖੋ, ਸੰਤਾਂ ਮਹਾਂਪੁਰਸ਼ਾਂ ਨੇ ਸਭ ਕੁਝ ਲਿਖ ਕੇ ਲਗਾਇਆ ਇੱਥੇ, ਉਹ ਇਤਿਹਾਸ ਹੈ।
ਜੀ।
ਬਾਕੀ ਜੋ ਜ਼ਿਆਦਾ ਸੁਣਨਾ ਹੈ ਤਾਂ ਸੰਤਾਂ ਕੋਲ ਪੁੱਛ ਸਕਦੇ ਹੋ ਉੱਥੇ, ਬਾਕੀ ਹੋਰ ਅਸੀਂ ਨਹੀਂ ਜਾਣਦੇ।
ਸੋ ਕਲੀਅਰਲੀ ਇੱਥੇ ਹੈ ਕਿ ਇੱਕ ਵਾਰੀ ਤੁਸੀਂ ਆਉਂਗੇ ਨਾ, ਇਤਿਹਾਸ ਬੋਰਡਾਂ ਤੇ ਲਿਖੇ ਹੋਏ ਨੇ, ਬਸ ਆਉਣ ਦੀ ਹੈ ਦੇਰੀ। ਜਿਹੜੇ ਦੰਦ ਕੱਢ ਕੇ ਜਾ ਰਹੇ ਨਾ, ਉਹਨਾਂ ਨੂੰ ਵੀ ਪੜ੍ਹਨ ਦੀ ਲੋੜ ਹੈ। ਆਪਾਂ ਪੜ੍ਹਨਾ ਤਾਂ ਛੱਡਤਾ, ਆਪਾਂ ਸਾਰੇ WhatsApp group ਵਾਲੇ WhatsApp university ਤੋਂ ਸਟੱਡੀ ਕਰ ਰਹੇ ਹਾਂ। ਅੱਜ ਕੱਲ੍ਹ ਮਿਲਣਾ ਕੀ ਹੈ ਸਾਨੂੰ ਸੋਸ਼ਲ ਮੀਡੀਆ ਤੋਂ ਇਲਾਵਾ? ਕੁਝ ਵੀ ਨਹੀਂ ਹੈ। ਸੋਸ਼ਲ ਮੀਡੀਆ ਤੇ ਵੀ ਬਹੁਤ ਕੁਝ ਹੈ ਜੇ ਆਪਾਂ ਦੇਖੀਏ ਤਾਂ, ਤੇ ਨਹੀਂ ਆਪਾਂ ਤਾਂ ਗੰਦ ਹੀ ਦੇਖਣਾ। ਹੁਣ ਯੂਥ ਹੈ, ਮੈਂ ਚਾਰ ਕੁ ਯੂਥ ਹੋਰ ਤੁਹਾਡੇ ਸਾਹਮਣੇ ਲੈ ਕੇ ਆਨੀ ਆਨੀ ਆ ਤੇ ਦੱਸਦੇ ਆ ਕਿ ਕਿੰਨਾ ਕੁ ਉਹਨਾਂ ਨੂੰ ਪਤਾ। ਇਹ ਮੇਰੇ ਬਿਲਕੁਲ ਠੀਕ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਠੰਡਾ ਬੁਰਜ ਹੈ। ਇਹ ਸੰਗਤ ਪੌੜੀਆਂ ਤੋਂ ਉਤਰ ਰਹੀ ਹੈ। ਇਹ ਇਸ ਟਾਈਮ
ਇੱਕ ਚੀਜ਼ ਹੋਰ ਗੌਰ ਕਰਨੀ, ਇਹਦੇ ਵਰਗਾ ਨਾ ਇਤਿਹਾਸ ਕੋਈ ਹੋ ਸਕਦਾ ਤੇ ਨਾ ਹੀ ਹੋਣਾ।
ਜੀ ਬਿਲਕੁਲ ਜੀ।
ਜੋ ਨਿੱਕੇ ਨਿੱਕੇ ਬੱਚਿਆਂ ਨੇ ਆਪਣੀ ਸਾਡੀ ਕੌਮ ਵਾਸਤੇ ਕੁਰਬਾਨੀ ਦਿੱਤੀ ਹੈ, ਉਹ ਲੱਭ ਸਕਦਾ।
ਮਾਤਾ ਮਾਤਾ ਜੀ ਨੂੰ ਅਹ, ਗੁ- ਬੱਚਿਆਂ ਨੂੰ ਦੁੱਧ ਪਿਲਾਉਣ ਆਏ ਸੀ ਇੱਧਰਲੀ ਸਾਈਡ, ਮਾਤਾ ਗੁਜਰ ਕੌਰ ਔਰ ਬੱਚਿਆਂ ਨੂੰ। ਉਹ ਠੰਡਾ ਬੁਰਜ ਆ, ਉੱਧਰ ਗਏ ਸੀ ਉੱਪਰ, ਉੱਥੇ ਆ ਕੇ ਦੁੱਧ ਪਿਲਾਇਆ ਸੀ ਮਾਤਾ ਜੀ। ਹਾਂਜੀ ਹਾਂਜੀ।
ਹੋਰ ਇੱਥੇ ਕੀ ਕੁਝ ਦੇਖਣ ਨੂੰ ਮਿਲਦਾ ਜਦ ਅਸੀਂ ਆਉਂਦੇ ਹਾਂ?
ਥੜਾ ਸਾਹਿਬ ਇੱਧਰ ਹੈਗਾ ਵਾ, ਮਾਤਾ ਜੀ ਦੇ ਇੱਥੇ ਅਹ, ਇੱਥੇ ਹੋਏ ਸੀ ਸ਼ਹੀਦ?
ਅੱਜ ਜੋ ਬਾਬਾ ਜੋਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੀ ਆਪ ਆਪ ਜੋਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਸਰਹੰਦ ਵਿੱਚ ਆਪ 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 ਚੁਣੇ ਗਏ ਸੀ ਮਹਾਰਾਜ ਜੀ।
ਹਾਂਜੀ, ਇੱਥੇ ਸ਼ਹੀਦ ਕੀਤੇ ਗਏ ਸੀ। ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਜੋੜ ਮੇਲਾ ਹਰ ਸਾਲ ਲੱਗਦਾ ਸਰਹੰਦ ਦੇ ਵਿੱਚ, ਆਪਾਂ ਅੱਜ ਪਹੁੰਚੇ ਹਾਂ ਤਾਂ ਗੱਲਬਾਤ ਕਰਦੇ ਹਾਂ ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਕਰੀਬ ਲੱਖਾਂ ਦੀ ਗਿਣਤੀ 'ਚ ਸੰਗਤ ਇੱਥੇ ਮੌਜੂਦ।
ਇੱਥੇ ਛੋਟੀਆਂ ਜਿੰਦਾਂ ਤੇ ਵੱਡਾ ਸਾਕਾ, ਨਿੱਕੇ ਸਾਹਿਬਜ਼ਾਦਿਆਂ ਦੇ ਬੱਚਿਆਂ ਨੇ ਇੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀ, ਨੀਹਾਂ ਦੇ ਚਿਣਾਏ ਗਏ ਸੀ। ਠੀਕ ਹੈ ਜੀ। ਜਦੋਂ ਉਹਨਾਂ ਦੇ ਬੱਚਿਆਂ ਨੂੰ ਜਦੋਂ ਨੀਹਾਂ 'ਚ ਚਿਣਾ ਕੇ ਕੱਢ ਕੇ ਬਬਾਨਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਗਿਆ, ਉੱਥੇ ਵੀ ਉਹਨਾਂ ਦੇ ਜਿਹੜੇ ਡੈਡ ਬੋਡੀ ਸੀ ਉਹਨਾਂ ਨੂੰ ਸ਼ੇਰਾਂ ਨੇ ਰਾਖੀ ਕੀਤੀ। ਫਿਰ ਉਦੋਂ ਬਾਅਦ ਵਿੱਚ ਉੱਥੇ ਹੀ ਬ- ਬਵਾਨ ਸਜਾਇਆ ਗਿਆ ਗੁਰਦੁਆਰੇ 'ਚੋਂ। ਫਿਰ ਡੋਗਰਮਲ ਨੇ ਨੌ ਸੋਨੇ ਦੀਆਂ ਮੋਹਰਾਂ ਵਿਛਾ ਕੇ ਜੋਤੀ ਸਰੂਪ ਗੁਰਦੁਆਰੇ ਦੇ ਵਿੱਚ ਛੇ ਬਾਈ ਚਾਰ ਬਾਈ ਚਾਰ ਦਾ ਲੈ ਕੇ ਸ- ਪਤਾਬਿਆ, ਉਹਦੇ ਤੇ ਗੋਲਡਨ ਦੇ ਦਿੱਤੇ ਸੀ ਉਹਨਾਂ ਨੇ ਸਿੱਕੇ, ਤੇ ਫਿਰ ਜਾ ਕੇ ਉੱਥੇ ਸੰਸਕਾਰ ਕੀਤਾ ਗਿਆ। ਇਸ ਕਰਕੇ ਸਾਰੀ ਦੁਨੀਆ ਇੱਥੇ ਇੱਕ ਬੱਚਿਆਂ ਦਾ ਅਫਸੋਸ ਮਨਾਉਣ ਆਉਂਦੀਆਂ ਨੇ ਤੇ ਨਾਲੇ ਬੱਚਿਆਂ ਨੂੰ ਬੱਚਿਆਂ ਨਾਲ ਮਿਲਾਉਣ ਵਾਸਤੇ ਆਉਂਦੀਆਂ ਨੇ ਰੂਹਾਂ। ਅੱਜ ਵੀ ਕੋਈ ਅਜੇ ਵੀ ਜਦੋਂ ਕੋਈ ਥੱਲੇ ਦਰਸ਼ਨ ਭੋਰੇ ਸਾਹਿਬ ਕਰਨ ਜਾਂਦਾ ਹੋਵੇ, ਅੱਜ ਵੀ ਬੱਚੇ ਉੱਥੇ ਹਾਜ਼ਰ ਨਾਜ਼ਰ ਦਿਖਾਈ ਦਿੰਦੇ ਆ।
ਜੀ।
ਹੂੰ
ਤੇ ਆਪਾਂ ਦੇਖ ਰਹੇ ਹਾਂ ਕਿ ਦੁਕਾਨਾਂ ਇਸ ਤਰ੍ਹਾਂ ਸਜੀਆਂ ਹੋਈਆਂ ਨੇ, ਖਾਲਸੇ ਨਾਲ ਜੋੜਨ ਦੀ ਇੱਕ ਕੋਸ਼ਿਸ਼ ਤੁਸੀਂ ਵੀ ਕਰਦੇ ਹੋ ਕਿਉਂਕਿ ਸਾਰੇ ਕਿਰਪਾਨ ਤੋਂ ਲੈ ਕੇ ਖੰਡੇ ਤੱਕ ਤੁਹਾਡੇ ਕੋਲ ਨੇ।
ਹਾਂਜੀ, ਇੱਦਾਂ ਹੈ ਕਿ ਜਦ ਸਿੱਖੀ ਸਮਾਨ ਦੇ ਨਾਲ ਸਾ ਧਾਰਮਿਕ ਬੰਦਾ ਬਣੇ, ਗੁਰਮੁਖ ਬਣੂਗਾ ਤੇ ਮਾੜੇ ਚੰਗੇ ਕੰਮਾਂ ਤੋਂ ਛੱਡੂਗਾ। ਨਸ਼ੇ ਨੇ ਅੱਜ ਕੱਲ੍ਹ ਪੰਜਾਬ ਤੇ ਬਿਲਕੁਲ ਹੀ ਖਰਾਬ ਕਰ ਦਿੱਤਾ ਹੈ। ਅਸੀਂ ਕਹਿੰਦੇ ਗੁਰੂ ਦੇ ਨਾਲ ਜੁੜੂਗਾ ਤੇ ਥੋੜ੍ਹਾ ਨਸ਼ੇ ਨੂੰ ਆਪਣੇ ਆਪ ਹੀ ਨੱਥ ਪੈ ਜਾਊਗੀ।
ਜੀ।
ਬਾਕੀ ਤੁਹਾਨੂੰ ਪਤਾ ਸਰਕਾਰਾਂ ਅੱਜ ਕੱਲ੍ਹ ਨਸ਼ੇ ਦੇ ਉੱਤੇ ਜ਼ਿਆਦਾ ਕੁਝ ਕਰਦੀ ਹੈ ਪਈਆਂ ਨੇ।
ਕਿੰਨੇ ਟਾਈਮ ਤੋਂ ਦੁਕਾਨ ਲਾ ਰਹੇ ਹੋ?
ਅਸੀਂ ਇੱਥੇ ਦੇ ਘੱਟੋ ਘੱਟ ਵੀਹ ਸਾਲ ਹੋ ਗਏ, ਵੀਹ ਪੱਚੀ ਸਾਲ ਹੋ ਗਏ ਹੋਏ ਆ।
ਜੀ। ਹਰ ਸਾਲ ਮੇਲੇ ਦੇ ਵਿੱਚ ਕੀ ਨਵਾਂ ਹੁੰਦਾ ਦੇਖਣ ਨੂੰ ਮਿਲਦਾ?
ਮ- ਮੇਲੇ 'ਚ ਇਹ ਦੇਖਣਾ ਵੇਖਦਾ ਕਿ ਇਕੱਠ ਵੱਧ ਤੋਂ ਵੱਧ ਹੋਰ ਹੋ ਹੀ ਜਾਂਦਾ ਹੋਈ ਜਾਂਦਾ ਵੇ। ਪਬਲਿਕ ਨੂੰ, ਪ੍ਰਸ਼ਾਸਨ ਨੂੰ ਕੰਟਰੋਲ ਕਰਨਾ ਬਹੁਤ ਹੀ ਮਰਸ- ਮੁਸ਼ਕਿਲ ਹੋ ਚੁੱਕਿਆ ਹੈ ਵੇ। ਹੁਣ ਜਿਵੇਂ ਇੱਥੇ ਪਬਲਿਕ ਨੂੰ ਚਲੋ ਬਾਕੀ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਵੀ ਇੱਕ ਜੈਂਬਰ ਲੱਗਾ ਹੋਇਆ ਵੇ ਕਿ ਕਿਸੇ ਦਾ ਫੋਨ ਕਿਸੇ ਨਾਲ ਕੰਟੈਕਟ ਨਹੀਂ ਹੁੰਦਾ ਹੈਗਾ, ਪਰ ਉਸ ਗੁਰਦੁਆਰੇ ਵਾਲੇ ਵੀ ਕੀ ਕਰਨ ਕਿ ਸੰਗਤ ਦੇ ਫੋਨ ਦੇ ਵਿੱਚ ਲੱਗੀ ਰਹੇਗੀ, ਕੋਈ ਦਰਸ਼ਨ ਵਾਲੇ ਧਾਰਮਿਕ ਵਾਲੇ ਜਗ੍ਹਾ ਦੇ ਵਿੱਚ ਦਿੱਕਤ ਪਰੇਸ਼ਾਨੀ ਆਏਗੀ।
ਪਰ ਕੋਈ ਖਾਸ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਾਣਦੇ ਹਾਂ ਦਸ ਗੁਰੂ ਸਾਹਿਬਾਨ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਉਹਨਾਂ ਦੇ ਸੁਪੁੱਤਰ ਚਾਰ ਸਾਹਿਬਜ਼ਾਦੇ, ਉਹਨਾਂ ਚੋਂ ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਨੀਹਾਂ 'ਚ ਚਿਣਾਇਆ ਗਿਆ। ਉਹ ਸਾਹਮਣੇ ਠੰਡਾ ਬੁਰਜ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਆਪਣਾ ਮੋਹ ਵਿਖਾਇਆ ਗੁਰੂ ਸਿੱਖਾਂ ਨੂੰ ਗੁਰਸਿੱਖ ਨਾਲ ਜੋੜਨ ਦੀ, ਸਰਬੱਤ ਦਾ ਭਲਾ ਕਰਨ ਦਾ ਮੰਗਿਆ, ਵਾਹਿਗੁਰੂ ਦੀ ਕਿਰਪਾ ਕੀਤੀ। ਉਹਨਾਂ ਨੇ ਅਕਾਲ ਪੁਰਖ ਦਾ ਭਾਣਾ ਮੰਨਦੇ ਹੋਏ ਠੰਡੇ ਬੁਰਜ ਵਿੱਚ ਠੰਡ ਦੀਆਂ ਰਾਤਾਂ ਕੱਟਦੇ ਹੋਏ ਸ਼ਹੀਦੀਆਂ ਪ੍ਰਾਪਤ ਕੀਤੀਆਂ, ਗੁਰਸਿੱਖਾਂ ਨੂੰ ਨਵਾਂ ਇਤਿਹਾਸ ਬਖਸ਼ਿਆ, ਹਰ ਵੇਲੇ ਵਾਹਿਗੁਰੂ ਵਾਹਿਗੁਰੂ ਕਰਨ ਦਾ ਸਿਮਰਨ ਬਖਸ਼ਿਆ। ਮੇਰੇ ਵਾਹਿਗੁਰੂ, ਇਸ ਇਤਿਹਾਸ ਤੋਂ ਵੱਧ ਹੋਰ ਅਸੀਂ ਕੁਛ ਨਹੀਂ ਕਹਿ ਸਕਦੇ ਜੀ।
ਜੀ।
ਬਸ ਇੱਥੇ ਵੇਖੀਦਾ ਵਾ, ਆਪਣੇ ਇਤਿਹਾਸ ਨੂੰ ਯਾਦ ਕਰੀਦਾ ਵਾ, ਅੱਖਾਂ 'ਚ ਹਰ ਵੇਲੇ ਹੰਝੂ ਵਗਦੇ ਨੇ, ਨਾਲ ਖੁਸ਼ੀ ਵੀ ਹੁੰਦੀ ਆ ਕਿ ਅਸੀਂ ਗੁਰਸਿੱਖ ਵਾਂ।
ਬਿਲਕੁਲ। ਲੇਕਿਨ ਆਪਾਂ ਜਦ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪੈਰ ਰੱਖਦੇ ਹਾਂ ਨਾ, ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਦਰਸ਼ਨ ਕਰਦੇ ਹਾਂ, ਨਤਮਸਤਕ ਹੁੰਦੇ ਹਾਂ?
ਨਤਮਸਤਕ ਹੁੰਦੇ ਠੰਡਾ ਬੁਰਜ, ਠੀਕ ਆ ਜੀ।
ਜੀ।
ਸਾਹਮਣੇ ਬਬਾਨਗੜ੍ਹ ਸਾਹਿਬ, ਜਿੱਥੇ ਸ਼ੇਰਾਂ ਨੇ ਰਾਖੀ ਕੀਤੀ।
ਜੀ।
ਗੁਰੂ ਸਾਹਿਬ ਦੇ ਬੱਚਿਆਂ ਨੂੰ ਮੁਗਲਾਂ ਨੇ ਇੱਥੇ ਆਪਣੇ ਵੱਲੋਂ ਸੁੱਟਤਾ ਸੀ ਮਾਰ ਕੇ, ਪਰ ਉਹ ਜਿਉਂਦੇ ਸੀ।
ਜੀ।
ਕੋਈ ਜਾਨਵਰ ਸੀ, ਇੱਕ ਜੰਗਲ ਸੀਗਾ ਇੱਥੇ, ਇਹ ਚੀਜ਼ਾਂ ਨਹੀਂ ਸੀ ਜੋ ਅੱਜ ਤੁਸੀਂ ਵੇਖ ਰਹੇ ਹੋ।
ਜੀ।
ਉਦੋਂ ਜੰਗਲਾਤ ਏਰੀਆ ਸੀ ਇਹ, ਉੱਥੇ ਸ਼ੇਰਾਂ ਨੇ ਰਾਖੀ ਕੀਤੀ।
ਜੀ।
ਉੱਥੋਂ ਫਿਰ ਅਗਨ ਭੇਟ ਕਰਨ ਵਾਸਤੇ ਜੋਤੀ ਸਰੂਪ ਸਾਹਿਬ ਗੁਰਦੁਆਰਾ ਅੱਗੇ ਆ। ਇੱਧਰ ਮੋਤੀ ਮਹਿਰਾ ਜੀ, ਜਿਨ੍ਹਾਂ ਨੇ ਦੁੱਧ ਦੀ ਸੇਵਾ ਕੀਤੀ ਉਹਨਾਂ ਨੂੰ, ਉਹ ਇੱਧਰ ਇੱਧਰਲੇ ਬੰਨੇ ਜੀ ਆਪਣੇ ਸੱਜੇ ਹੱਥ।
ਸਮਾਰਕ ਤੇ ਹੁਣੇ ਬਣਿਆ ਮੈਨੂੰ ਲੱਗਦਾ ਨਵਾਂ, ਕਿੰਨਾ ਟਾਈਮ ਹੋਇਆ ਉਹਨੂੰ ਬਣਨ ਨੂੰ?
ਹਾਂਜੀ ਹਾਂਜੀ ਹਾਂਜੀ। ਇਹ ਜਿਉਂ-ਜਿਉਂ ਟਾਈਮ ਵੱਧਦਾ ਗਿਆ, ਤਿਉਂ-ਤਿਉਂ ਸੰਗਤਾਂ ਦੇ ਸਰੂਪ ਨੇ ਸਭ ਕੁਝ ਤੇ ਬਖਸ਼ੀ ਜਾ ਰਹੇ ਮਾਲਕ, ਬਦਲਦਾ ਗਿਆ ਜੀ।
ਬਦਲ ਬਦਲਦਾ ਗਿਆ ਸਾਰਾ ਸਭ।
ਹਾਂਜੀ ਹਾਂਜੀ। ਵੱਧ ਤੋਂ ਵੱਧ ਇੱਥੇ ਰੌਣਕਾਂ ਹੁੰਦੀਆਂ ਜਾ ਰਹੀਆਂ, ਤੁਹਾਡੇ ਦੀਆਂ ਭੈਣਾਂ ਦੇ ਦਰਸ਼ਨ ਹੁੰਦੇ ਨੇ, ਵੀਰਾਂ ਦੇ ਦਰਸ਼ਨ ਹੁੰਦੇ ਨੇ। ਬਾਕੀ ਅਸੀਂ ਇਹ ਕਹਾਂਗੇ, ਰੁਮਾਲ ਨਾ ਬੰਨੋ, ਗੁਰੂ ਸਿੱਖੀ ਨਾਲ ਜੁੜੋ। ਜੇ ਇੰਨਾ ਕੁਝ ਕਰਨ ਦੇ ਹੋ ਨਾ, ਇਹ ਤੋਂ ਵੱਧ ਫਿਰ ਸਵਾਦ ਫੇਰ ਹੀ ਆਣਾ ਸਾਨੂੰ ਵੀ ਤੁਸੀਂ ਵੀ ਗੁਰੂ ਸਿੱਖ ਬਣੋਗੇ ਜਦੋਂ।
ਬਿਲਕੁਲ, ਤੁਸੀਂ ਕੋਸ਼ਿਸ਼ ਕਰ ਤਾਂ ਰਹੇ ਹੋ, ਆ ਦੁਕਾਨ ਲਾ ਕੇ ਖਾਲਸਾ ਨਾਲ ਜੋੜ ਤਾਂ ਲਓ ਸਾਰੇ ਨੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਭ ਕੁਝ ਵੇਖੋ, ਗੁਰਸਿੱਖੀ ਦਾ ਸਮਾਨ ਹੀ ਸਾਡੇ ਕੋਲ ਸਾਰਾ ਹੀ ਹੈ, ਦੇਖੋ।
ਬਿਲਕੁਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਉਹਨਾਂ ਦੀ ਸ਼ੇਰ ਰਾਖੀ ਕਰਦੇ ਤੇ ਸਾਹਿਬਜ਼ਾਦਿਆਂ ਦੀ।
ਜੀ, ਜਦੋਂ ਸਿੱਕੇ ਲੈਣ ਗਏ ਸੀ ਟੋਡਰ।
ਹਾਂਜੀ ਹਾਂ, ਉਰੇ ਉਹਨਾਂ ਦੀ ਉਹ ਆਪਣਾ ਸ਼ੇਰ ਨੇ ਉਹ ਰਾਖੀ ਕਰੀ ਚੌਵੀ ਘੰਟੇ ਛੋਟੇ ਸਾਹਿਬਜ਼ਾਦਿਆਂ ਦੀ।
ਹੂੰ ਹੂੰ ਜੀ। ਜੀ।
ਹਾਂ,
ਇਹ ਮਤਲਬ ਆ ਜੀ, ਜਦੋਂ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਇੱਥੇ ਨੀਹਾਂ 'ਚ ਜਾਂ ਮਾਤਾ ਗੁਜਰੀ ਨੂੰ ਸ਼ਹੀਦ ਕੀਤਾ, ਉਹ ਤੋਂ ਬਾਅਦ ਇੱਥੇ ਲਿਆ ਕੇ ਸਿੱਟ ਦਿੱਤਾ ਸੀ।
ਜੀ। ਜੀ।
ਇੱਥੇ ਇੱਕ ਜੰਗਲ ਸੀ, ਝਾੜ ਸੀ।
ਜੀ।
ਉਹ ਜੰਗਲ ਦੇ ਵਿੱਚ ਜਦੋਂ ਫਿਰ ਹੋਰ ਤਾਂ ਕੋਈ ਆਉਂਦਾ ਨਹੀਂ ਸੀ, ਹਾਲਾਤ ਐਸੇ ਸੀ, ਉਹ ਫਿਰ ਸ਼ੇਰ ਰਾਖੀ ਕਰਦਾ ਰਿਹਾ।
ਜੀ।
ਇਸ ਸਥਾਨ ਤੇ।
ਹਾਂ, ਫਿਰ ਜਿਹੜਾ ਟੋਡਰਮੱਲ ਸੀ, ਸ਼ਾਹ ਸੀ ਕਿ ਸੇਠ ਸੀ ਬੜਾ, ਉਸ ਬੰਦੇ ਨੇ ਇਹਨੂੰ ਧਰਤੀ ਮੁੱਲ ਖਰੀਦ ਕੇ ਸੋਨੇ ਦੀਆਂ ਮੋਹਰਾਂ, ਉਹ ਪਹਿਲਾਂ ਕਹਿੰਦਾ ਵੀ ਐਕਣਾ ਰੱਖਣੀਆਂ ਨੇ, ਫਿਰ ਕਹਿੰਦਾ ਐਂ ਰੱਖ, ਉਵੇਂ ਕਹਿੰਦਾ ਵੀ ਜਿਵੇਂ ਮਰਜ਼ੀ ਰਖਾ ਲਾ, ਜਗ੍ਹਾ ਖਰੀਦ ਕੇ ਫਿਰ ਇਹਨਾਂ ਦੀ ਅਰਥੀਆਂ ਉਹਦੇ ਬਬਾਨ ਸਜਾਏ ਗਏ।
ਜੀ। ਵਿਛਾ ਕੇ। ਹੂੰ ਹੂੰ ਹੂੰ
ਬਬਾਨ ਸਜਾ ਕੇ ਜਿਵੇਂ ਆਪਾਂ ਫਿਰ ਆਸਰੀ ਜੋਤੀ ਸਰੂਪ ਲਿਆ, ਉਹ ਇੱਥੇ ਬਬਾਨਗੜ੍ਹ ਗੁਰਦੁਆਰਾ ਬਣਿਆ ਜੋ ਬੁੱਢਾ ਦਲ ਦੇ ਪਹਿਰੇ 'ਚ ਹੈ, ਦੋ ਨਿਸ਼ਾਨ ਲੱਗੇ ਨੇ ਇੱਥੇ ਮਹਾਰਾਜ ਉਹਨਾਂ ਦਾ ਸਥਾਨ ਹੈ।
ਜੀ।
ਇੱਥੋਂ ਵਿਮਾਨ ਸੱਜ ਕੇ ਜੋਤੀ ਸਰੂਪ ਨੂੰ ਗਿਆ, ਉੱਥੇ ਸੰਸਕਾਰ ਕੀਤਾ ਗਿਆ ਤਿੰਨਾਂ ਦਾ, ਜਿੱਥੇ ਅੱਜ ਮਹਾਰਾਜ ਪ੍ਰਕਾਸ਼ ਹੈ।
ਠੀਕ।
ਜੋਤੀ ਸਰੂਪ ਦਾ ਮਤਲਬ ਵੀ ਉੱਥੇ ਜੋਤੀ ਜੋਤ ਉਹਨਾਂ ਦੀ ਅੰਗੀਠਾ ਸਾਹਿਬ।
ਸਮਾਨ।
ਠੀਕ ਹੈ, ਵਾਹਿਗੁਰੂ ਖਾਲਸਾ, ਵਾਹਿਗੁਰੂ।
ਜੀ। ਜੋਤੀ ਸਰੂਪ ਗੁਰਦੁਆਰਾ ਸਾਹਿਬ ਕੋਲ ਜਾ ਰਹੇ ਹਾਂ। ਇਹ ਆਖਰੀ ਪੜਾਅ ਹੈ ਸਫਰੇ ਸ਼ਹਾਦਤ ਦਾ, ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਂ ਗੁਜਰੀ ਜੋਤੀ ਜੋਤ ਸਮਾਏ ਸਨ। ਅੱਜ ਦੀ ਮੇਰੀ ਕੋਸ਼ਿਸ਼ ਸੀ ਕਿ ਤੁਹਾਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਲੈ ਕੇ ਆਵਾਂ ਤੇ ਠੰਡੇ ਬੁਰਜ ਦੇ ਦਰਸ਼ਨ ਕਰਾਵਾਂ ਤੇ ਇਤਿਹਾਸ ਬਾਰੇ ਜੋ ਵੀ ਹੈ ਥੋੜਾ ਤੁਹਾਨੂੰ ਜਾਣੂ ਕਰਵਾਵਾਂ। ਸੋ ਇਹ ਤਸਵੀਰਾਂ ਸੀਗੀਆਂ, ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਸ਼ੇਅਰ ਕਰੋ। ਤੇ ਜਿਸ ਤਰ੍ਹਾਂ ਬੱਚਿਆਂ ਦਾ ਹਾਲ ਤੁਸੀਂ ਦੇਖਿਆ, ਘੱਟੋ ਘੱਟ ਉਹਨੂੰ ਸੁਧਾਰ ਨਹੀਂ ਸਕਦੇ ਤੇ ਮਾੜਾ ਮੋਟਾ ਸਮਝਾਉਣ ਦੀ ਕੋਸ਼ਿਸ਼ ਕਰੋ ਤੇ ਦੇਖਦੇ ਰਹੋ Headlines twenty four।